ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ, ਉਹਨਾਂ ਤੇ ਚਾਨਣਾ ਪਾਉਣ ਦੇ ਲਈ, ਉਹਨਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਾਡੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਇੱਕ ਵਾਰ ਸਭ ਤੋਂ ਪਹਿਲਾਂ ਜੇਕਰ ਆਪਾਂ ਚਾਨਣਾ ਪਾਈਏ ਤਾਂ ਪੰਜਵੀਂ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣੀ ਪ੍ਰਧਾਨ ਬਣ ਗਏ ਨੇ ਜੀ ਐਸਜੀਪੀਸੀ ਦੇ।
ਹਾਂਜੀ ਬਿਲਕੁਲ, ਅੱਜ ਉਹਨਾਂ ਨੂੰ ਪੰਜਵੀਂ ਵਾਰ ਬਤੌਰ ਪ੍ਰਧਾਨ ਸੇਵਾ ਦਾ ਮੌਕਾ ਮਿਲ ਗਿਆ ਜੀ ਐਸਜੀਪੀਸੀ ਦੇ ਵਿੱਚ, ਯਾਨੀ ਕੁੰਜੀਆਂ ਇਹਨਾਂ ਦੇ ਕੋਲ ਹੀ ਰਹਿਣਗੀਆਂ। ਦੂਜੇ ਪਾਸਿਓਂ ਜੇ ਆਪਾਂ ਵੇਖੀਏ ਗੁਰਪ੍ਰੀਤ, ਇਹ ਮਾਮਲਾ ਜਿਹੜਾ ਨਾ ਥੋੜਾ ਜਿਹਾ ਦਿਲਚਸਪ ਇਸ ਕਰਕੇ ਸੀਗਾ ਕਿ ਇਹ ਤੇ ਪਤਾ ਹੀ ਹੁੰਦਾ ਕਿ ਪ੍ਰਧਾਨ ਚੁਣੇ ਜਾਣਾ ਇਹਨਾਂ ਨੇ, ਕਿਉਂਕਿ ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਫੈਮਿਲੀ ਦਾ ਪ੍ਰਭਾਵ ਹੈ ਤੇ ਉਹਨਾਂ ਦੇ ਕੋਲ ਜਦੋਂ ਤੱਕ ਮੈਂਬਰਾਂ ਨੇ ਉਦੋਂ ਤੱਕ ਇਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦੀ ਗੱਲ ਤੇ ਹੈ ਨਹੀਂ ਗੀ। ਪਰ ਅਕਾਲੀ ਦਲ ਪੁਨਰ ਸੁਰਜੀਤੀ ਗਰੁੱਪ ਹੈ ਜਿਹੜਾ, ਉਹ ਆਪਣਾ ਉਮੀਦਵਾਰ ਦੇ ਕੇ ਹੋਂਦ ਜ਼ਰੂਰ ਦਰਸਾ ਰਿਹਾ ਹੈ। ਤਾਂ ਗੱਲ ਇਹ ਹੈ ਕਿ ਅੱਜ ਧਾਮੀ ਸਾਹਿਬ ਦੇ ਨਾਲ ਰਘੁਜੀਤ ਸਿੰਘ ਵਿਰਕ, ਇਹ ਵੀ ਬਾਦਲ ਫੈਮਿਲੀ ਦੇ ਬਹੁਤ ਨਜ਼ਦੀਕੀ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਇਹਨਾਂ ਨੂੰ, ਤੇ ਇਸ ਤੋਂ ਇਲਾਵਾ ਬਲਦੇਵ ਸਿੰਘ ਹੋਰਾਂ ਨੂੰ ਜੂਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਸ਼ੇਰ ਸਿੰਘ ਮੰਡ ਹੋਰਾਂ ਨੂੰ ਜਨਰਲ ਸੈਕਟਰੀ ਚੁਣ ਲਿਆ ਗਿਆ। ਅਹ ਦੇਖੋ, ਪਹਿਲਾਂ ਤੇ ਹਰਜਿੰਦਰ ਸਿੰਘ ਧਾਮੀ ਨੇ ਹੱਥ ਖੜੇ ਕਰਵਾ ਕੇ VOTING ਕਰਵਾਉਣ ਦੀ ਅਪੀਲ ਕੀਤੀ ਸੀ, ਲੇਕਿਨ ਇਸ ਨੂੰ ਖਾਰਜ ਕਰ ਦਿੱਤਾ ਗਿਆ ਤੇ ਫਿਰ ਬਾਅਦ ਦੇ ਵਿੱਚ VOTING ਜਿਹੜੀ ਹੁੰਦੀ ਆ ਉਸੇ ਤਰ੍ਹਾਂ ਹੀ ਇਹਨਾਂ ਨੂੰ ਚੁਣਿਆ ਗਿਆ। ਇਸ ਤੋਂ ਬਾਅਦ ਜੇ ਆਪਾਂ ਦੇਖੀਏ ਤਾਂ ਮਿੱਠੂ ਸਿੰਘ ਹੋਰਾਂ ਨੂੰ ਸਿਰਫ ਅਠਾਰਾਂ ਵੋਟਾਂ ਪਈਆਂ, ਜਦ ਕਿ ਇਹਨਾਂ ਨੂੰ ਇੱਕ ਸੌ ਸਤਾਰਾਂ ਵੋਟਾਂ ਪਈਆਂ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਵਿਰੋਧੀ ਧੜੇ ਨੂੰ ਪਿਛਲੀ ਵਾਰ ਦੇ ਨਾਲੋਂ ਇਸ ਵਾਰੀ ਗਿਣਤੀ ਜਿਹੜੀ ਹੈ ਨਾ ਉਹ ਥੋੜੀ ਮਿਲੀ ਆ ਵੋਟਾਂ ਦੀ। ਇਹ ਹੁਣ ਉਹਨਾਂ ਨੂੰ ਸੋਚਣਾ ਵਿਚਾਰਨਾ ਪਊਗਾ ਕਿ ਇਹਨਾਂ ਦੀ ਗਿਣਤੀ ਘੱਟ ਕਿਉਂ ਰਹੀ ਹੈ। ਵੈਸੇ ਜੇ ਤੁਸੀਂ ਦੇਖੋਗੇ ਤਾਂ ਕੁਝ ਇਹਨਾਂ ਦੀਆਂ ਗਿਣਤੀਆਂ ਵੀ ਘਟੀਆਂ ਨੇ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਮੈਂਬਰ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਟੁੱਟ ਭੱਜ ਕਰਕੇ ਇੱਧਰ ਉੱਧਰ ਹੋ ਗਏ, ਤੇ ਸੈਕੰਡ ਚੀਜ਼ ਇਹ ਆ ਕਿ ਕੁਝ ਮੈਂਬਰਾਂ ਦੀ ਡੈਥ ਵੀ ਹੋਈ ਆ। ਅੱਛਾ, ਇਹ ਤੇ ਸਾਰਾ ਹੋ ਗਿਆ ਇਸ ਵੇਲੇ ਜੋ ਵੀ ਹੋਇਆ ਉਹਦਾ ਅਪਡੇਸ਼ਨ।
ਹੂੰ ਜੀ
ਪਰੰਤੂ ਦੇਖੋ, ਮੈਨੂੰ ਇਉਂ ਲੱਗਦਾ ਹੈ ਕਿ ਸ਼ਾਇਦ ਸਾਨੂੰ ਕੁਐਸਚਨ ਪੇਪਰ, ਇੱਕ ਕੁਐਸਚਨ ਮਾਰਕ ਲਾ ਕੇ ਇੱਕ ਗੱਲ ਕਰਨੀ ਚਾਹੀਦੀ ਆ ਗੁਰਪ੍ਰੀਤ, ਕਿ ਕੀ ਇਹ ਜਿਹੜਾ ਧਾਮੀ ਸਾਹਿਬ ਦਾ ਟੈਨਿਓਰ ਆ, ਕੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਫੈਮਿਲੀ ਦਾ ਇਹ ਆਖਰੀ ਪ੍ਰਧਾਨ ਤੇ ਨਹੀਂ?
ਜੀ ਜੀ
ਸਵਾਲੀਆ ਨਿਸ਼ਾਨ ਹੈ, ਸਵਾਲੀਆ ਫਿਕਰਾ ਹੈ।
ਹੂੰ
ਕਿਉਂ? ਕਿਉਂਕਿ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਗੁਰਪ੍ਰੀਤ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਇਲੈਕਸ਼ਨ ਤੈਅ ਆ, ਮਤਲਬ ਪੰਜਾਬ ਵਿਧਾਨ ਸਭਾ ਚੋਣ ਤੋਂ ਪਹਿਲਾਂ ਐਸਜੀਪੀਸੀ ਇਲੈਕਸ਼ਨ ਕਰਵਾਇਆ ਜਾ ਸਕਦਾ, ਜਿੰਨੀ ਕੁ ਅਸੀਂ ਅੰਦਰੋਂ ਚੁੰਝ ਚਰਚਾ ਸੁਣਨੇ ਪਏ ਆ।
ਜੀ ਜੀ।
ਤਾਂ ਇਹ ਆਪਣੇ ਆਪ ਦੇ ਵਿੱਚ ਹੁਣ ਵੱਡਾ ਸਵਾਲ ਹੈ, ਕਿਉਂਕਿ ਜਿਵੇਂ ਹੀ ਐਸਜੀਪੀਸੀ ਦਾ ਇਲੈਕਸ਼ਨ ਲੜਿਆ ਜਾਊਗਾ, ਆਪਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਧੜਾ ਜਾਂ ਅਲਾਈਡ ਕਹਿ ਲਓ, ਤੇ ਇਸ ਤੋਂ ਇਲਾਵਾ ਅਕਾਲੀ ਦਲ ਮਾਨ, ਉਹ ਅੰਮ੍ਰਿਤਸਰ, ਵੈਸੇ ਅਕਾਲੀ ਦਲ ਅੰਮ੍ਰਿਤਸਰ ਆਪਾਂ ਅਕਾਲੀ ਦਲ ਮਾਨ ਵਾਲਾ ਵੀ ਕਹਿ ਦਿੰਦੇ ਆ, ਤਾਂ ਮਤਲਬ ਕਿ ਇਹਨਾਂ ਸਾਰਿਆਂ ਨੇ ਹੀ ਫਾਈਟ ਕਰਨੀ ਹੈ। ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ ਫਿਰ ਬਹੁਤ ਵੱਡੀ ਚੁਣੌਤੀ ਹੋ ਜਾਏਗੀ ਇਸ ਇਲੈਕਸ਼ਨ ਨੂੰ ਜਿੱਤਣਾ। ਤਾਂ ਕਰਕੇ ਮੈਂ ਕਹਿ ਰਿਹਾ ਕਿ ਕੀ ਇਹ ਜਿਹੜਾ ਪੰਜਵੀਂ ਮਰਤਬਾ ਇਹਨਾਂ ਦਾ ਬਈ ਪ੍ਰਧਾਨ ਬਣਨ ਦਾ ਸਬੱਬ ਬਣਿਆ, ਕੀ ਇਹ ਬਾਦਲ ਫੈਮਿਲੀ ਦਾ ਪ੍ਰਧਾਨ ਦੇ ਤੌਰ ਤੇ ਕਹਿ ਲਓ ਕਿ ਆਖਰੀ ਪ੍ਰਧਾਨ ਹੋਏਗਾ, ਜਾਂ ਇਸ ਤੋਂ ਬਾਅਦ ਵੀ ਉਹ ਜਿੱਤ ਦਰਜ ਕਰਕੇ ਤੇ ਮੈਦਾਨ 'ਚ ਡਟੇ ਰਹਿਣਗੇ ਜੇਕਰ ਇਲੈਕਸ਼ਨ ਹੁੰਦਾ? ਤੇ ਜੇ ਉਹ ਇਸ ਇਲੈਕਸ਼ਨ ਨੂੰ ਜਿੱਤ ਦੇ ਵਿੱਚ ਤਬਦੀਲ ਕਰ ਦਿੰਦੇ ਆ ਐਸਜੀਪੀਸੀ ਇਲੈਕਸ਼ਨ ਨੂੰ, ਤਾਂ ਫਿਰ ਗੁਰਪ੍ਰੀਤ ਵੀਹ ਸੌ ਸਤਾਈ ਵਾਸਤੇ ਮੇਰੇ ਖਿਆਲ ਦੇ ਨਾਲ ਉਹਨਾਂ ਦੀ ਤਿਆਰੀ ਫੁੱਲ ਬਟਾ ਫੁੱਲ ਹੋ ਜਾਏਗੀ। ਪਰ ਦੇਖਣਾ ਹੋਏਗਾ ਇਲੈਕਸ਼ਨ ਕਦੋਂ ਹੁੰਦਾ, ਪਰ ਮੈਨੂੰ ਲੱਗਦਾ ਕਿ ਅਗਲੇ ਸਾਲ ਦੇ ਵਿੱਚ ਇਹ ਇਲੈਕਸ਼ਨ ਤੈਅ ਹੈ।
ਅੱਗੇ ਵਧੀਏ ਤਾਂ ਉਧਰ ਭੁੱਲਰ ਮਾਮਲੇ ਦੇ ਵਿੱਚ ਵਿਜੀਲੈਂਸ ਨੂੰ ਝਟਕਾ ਲੱਗਿਆ। ਵਿਜੀਲੈਂਸ ਨੂੰ ਕਿਹੋ ਜਿਹਾ ਝਟਕਾ ਲੱਗ ਗਿਆ ਜੀ? ਇੱਧਰ ਭੁੱਲਰ ਸਾਹਿਬ ਨੂੰ ਤਾਂ ਕਹਿੰਦੇ ਵੀ ਕਸੂਤਾ ਫਸਾਉਣਾ ਹੈ।
ਵੇਖੋ, ਵਿਜੀਲੈਂਸ ਨੇ ਵਿੱਚ ਵਿਚਾਲੇ ਇੱਕ ਪੰਗਾ ਖੜਾ ਕਰ ਦਿੱਤਾ। ਇਹਨਾਂ ਨੇ ਕਿਹਾ ਕਿ ਸਾਨੂੰ ਵੀ ਭੁੱਲਰ ਦੀ ਹਿਰਾਸਤ ਚਾਹੀਦੀ ਹੈ। ਅੱਛਾ, ਭੁੱਲਰ ਦੀ ਡਿਮਾਂਡ ਹੋ ਗਈ, ਉਧਰੋਂ ਰਿਮਾਂਡ ਚੱਲ ਰਿਹਾ ਸੀ ਸੀਬੀਆਈ ਦਾ, ਸੌਰੀ ਮਾਫੀ ਚਾਹੁੰਦਾ ਕਿ ਸੀਬੀਆਈ ਦਾ ਰਿਮਾਂਡ ਚੱਲ ਰਿਹਾ ਹੈ ਤੇ ਉਹਦੇ ਵਿੱਚ ਆਪਾਂ ਦੇਖੀਏ ਤਾਂ ਪੰਜ ਰੋਜ਼ਾ ਰਿਮਾਂਡ ਸੀਗਾ, ਪਰ ਜਿਸ ਦਿਨ ਸੀਬੀਆਈ ਨੇ ਰਿਮਾਂਡ ਤੇ ਲੈਣਾ ਸੀਗਾ ਭੁੱਲਰ ਨੂੰ, ਤਾਂ ਉਹਦੇ ਵਿੱਚ ਕੀ ਹੋਇਆ ਗੁਰਪ੍ਰੀਤ ਕਿ ਇਹਨਾਂ ਨੇ ਵੀ ਅੱਡ ਤੋਂ ਮਾਮਲਾ ਦਰਜ ਕਰ ਲਿਆ ਸੀ।
ਜੀ ਜੀ
ਹਾਲਾਂਕਿ ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਿੰਨੀ ਕੁ ਆਪਣੀ ਤੁੱਛ ਬੁੱਧੀ ਆ, ਕਿ ਜਦੋਂ ਕੇਂਦਰੀ ਏਜੰਸੀ ਨੇ ਮਾਮਲਾ ਦਰਜ ਕਰ ਰੱਖਿਆ ਹੈ, ਜਦੋਂ ਸਾਰਾ ਕੁਝ ਉਹਨਾਂ ਦੇ ਕੋਲ ਆ, ਗ੍ਰਿਫਤਾਰੀ ਉਹਨਾਂ ਨੇ ਪਾਈ ਆ, ਤੇ ਉਹਨਾਂ ਨੇ ਬਕਾਇਦਾ ਪਹਿਲਾਂ ਹੀ ਪ੍ਰਾਪਰਟੀ ਵੱਧ, ਆਮਦਨ ਤੋਂ ਪ੍ਰਾਪਰਟੀ ਵੱਧ ਬਣਾਉਣ ਦਾ ਮੁਕੱਦਮਾ ਦਰਜ ਕਰ ਰੱਖਿਆ, ਤਾਂ ਵਿਜੀਲੈਂਸ ਦਾ ਕੇਸ ਜ਼ਿਆਦਾ ਪ੍ਰਭਾਵ ਨਹੀਂ ਛੱਡਦਾ, ਮੇਰਾ ਇਹ ਮੰਨਣਾ। ਤਾਂ ਇਹਨਾਂ ਨੇ ਮਤਲਬ ਕਿ ਪਹੁੰਚ ਕੀਤੀ ਸੀਗੀ ਕੋਰਟ ਦੇ ਕੋਲ ਤੇ ਇਹਨਾਂ ਨੂੰ ਝਟਕਾ ਲੱਗਾ ਕਿ ਫਿਲਹਾਲ ਜਿਹੜਾ ਰਿਮਾਂਡ ਹੈ ਉਹ ਸੀਬੀਆਈ ਦੇ ਕੋਲ ਜਿਹੜਾ ਚੱਲਦਾ ਰਹੂਗਾ।
ਹੂੰ
ਤਾਂ ਬਹਰਹਾਲ ਇਹ ਦੇਖਣਾ ਹੋਏਗਾ ਹੁਣ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਵਿਜੀਲੈਂਸ ਕੀ ਕਰਦੀ ਹੈ, ਕੀ ਨਹੀਂ ਕਰਦੀ। ਪਰ ਇੱਕ ਚੀਜ਼ ਜਿਹੜੀ ਵੇਖਣ ਵਾਲੀ ਆ ਭੁੱਲਰ ਦੇ ਮਾਮਲੇ ਦੇ ਵਿੱਚ, ਉਹ ਇਹ ਆ ਗੁਰਪ੍ਰੀਤ ਕਿ ਇਹ ਜਿਹੜਾ ਰਿਮਾਂਡ ਚੱਲਦਾ ਪਿਆ, ਇਸ ਤੋਂ ਪਹਿਲਾਂ ਕ੍ਰਿਸ਼ਾਨੂ ਦਾ ਰਿਮਾਂਡ ਚੱਲ ਰਿਹਾ ਸੀਗਾ।
ਹੂੰ
ਕ੍ਰਿਸ਼ਾਨੂ ਜਿਹੜਾ ਕਿ ਕਥਿਤ ਦਲਾਲ ਹੈ, ਕ੍ਰਿਸ਼ਾਨੂ ਦੇ ਮਾਮਲੇ ਦੇ ਵਿੱਚ ਹੁਣ ਜੇ ਆਪਾਂ ਦੇਖੀਏ ਤੇ ਗੱਲਾਂ ਇਹ ਸਾਹਮਣੇ ਆ ਰਹੀਆਂ ਨੇ ਕਿ ਦੋਵਾਂ ਦੀ ਪੁੱਛਗਿੱਛ ਜਿਹੜੀ ਆ ਉਹ ਆਹਮੋ ਸਾਹਮਣੇ ਬਿਠਾ ਕੇ ਹੋ ਰਹੀ ਆ। ਕ੍ਰਿਸ਼ਾਨੂ ਕੁਝ ਹੋਰ ਕਹਿ ਰਿਹਾ ਤੇ ਭੁੱਲਰ ਕੁਝ ਹੋਰ ਕਹਿ ਰਿਹਾ।
ਜੀ
ਇਸ ਤੋਂ ਇਲਾਵਾ ਕੁਝ ਦਾਅਵੇ ਇਹ ਨੇ, ਮੈਂ ਕੋਈ ਉਹਦੀ ਤਸਦੀਕ ਤੇ ਨਹੀਂ ਕਰ ਸਕਦਾ, ਕੁਝ ਮੀਡੀਆ ਦਾਅਵੇ ਨੇ, ਕੁਝ ਚਰਚਾਵਾਂ ਨੇ ਕਿ ਅਸਲ ਦੇ ਵਿੱਚ ਇਹਨਾਂ ਦੋਨਾਂ ਦੇ ਦਰਮਿਆਨ ਜਿਹੜੀ ਚੈਟ ਵਗੈਰਾ ਹੁੰਦੀ ਰਹੀ ਆ, ਉਹਦੇ ਵਿੱਚ ਇੱਕ ਦੋ ਅਦਾਲਤੀ ਫੈਸਲਿਆਂ ਦਾ ਜ਼ਿਕਰ ਹੈ।
ਜੀ
ਮਤਲਬ ਕਿ ਜੁਡੀਸ਼ਰੀ ਵੱਲ ਨੂੰ ਵੀ ਉਂਗਲ ਜਿਹੜੀ ਆ ਉਹ ਜਾ ਰਹੀ ਹੈ ਇਸ ਟਾਈਮ, ਕਿ ਮਤਲਬ ਅਦਾਲਤਾਂ ਦੇ ਵਿੱਚ ਜਿਹੜੇ ਕੇਸ ਚੱਲਦੇ ਆ, ਤੁਹਾਨੂੰ ਪਤਾ ਹੀ ਆ ਪਿੱਛੇ ਜੇ ਇੱਕ ਜੱਜ ਦਾ ਬੜਾ ਸਿਆਪਾ ਪੈ ਗਿਆ ਸੀਗਾ ਨਾ, ਇੱਕ ਵਕੀਲ ਨੂੰ ਗ੍ਰਿਫਤਾਰ ਕੀਤਾ ਸੀ ਸੀਬੀਆਈ ਨੇ, ਤੀਹ ਲੱਖ ਰੁਪਏ ਦੇ ਵਿੱਚ ਕੇਸ ਜਿਹੜਾ ਸੈੱਟ ਕੀਤਾ ਜਾ ਰਿਹਾ ਸੀਗਾ।
ਹੂੰ ਜੀ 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 ਜੀ
ਤਾਂ ਮੁੜ ਕੇ ਜੱਜ ਨੇ ਵਕੀਲ ਬਾਰੇ ਕਿਹਾ ਕਿ ਹਾਂ ਇਹਨੇ ਫੋਨ ਕੀਤਾ ਸੀ, ਪਰ ਮੇਰੇ ਪਿਤਾ ਦੀ ਉਹਨਾਂ ਦਿਨਾਂ ਦੇ ਵਿੱਚ ਸਿਹਤ ਢਿੱਲੀ ਸੀ, ਕੋਈ ਐਕਸੀਡੈਂਟ ਵਗੈਰਾ ਹੋਇਆ ਸੀਗਾ ਤੇ ਪਤਾ ਲੈਣ ਵਾਸਤੇ ਫੋਨ ਕੀਤਾ ਸੀ, ਨਹੀਂ ਤਾਂ ਜੱਜ ਵੀ ਚੋਪੜਿਆ ਗਿਆ ਸੀ, ਬਠਿੰਡੇ ਦੀ ਇੱਕ ਅਦਾਲਤ ਦਾ ਜੱਜ ਸੀ।
ਹੂੰ ਜੀ
ਤਾਂ ਮਤਲਬ ਕਿ ਇਸ ਤਰ੍ਹਾਂ ਅੱਗੇ ਵੀ ਆਪਾਂ ਵੇਖਿਆ ਗਾਹੇ ਬਗਾਹੇ ਇਸ ਤਰ੍ਹਾਂ ਦੀਆਂ ਖਬਰਾਂ ਵੀ ਪੜ੍ਹਦੇ ਸੁਣਦੇ ਹਾਂ। ਤਾਂ ਗੱਲ ਇਹ ਆ ਕਿ ਜੇ ਇਸ ਤਰ੍ਹਾਂ ਦੀ ਕੋਈ ਕਹਾਣੀ ਸੱਚਮੁੱਚ ਨਿਕਲ ਆਉਂਦੀ ਹੈ ਤਾਂ ਬਹੁਤ ਅੱਗੇ ਤੱਕ ਗੱਲਾਂ ਜਾਣਗੀਆਂ।
ਜੀ
ਤਾਂ ਫਿਲਹਾਲ ਇਹ ਬਹੁਤ ਵੱਡੀ ਗੱਲ ਜਿਹੜੀ ਆ ਚਰਚਾ ਦੇ ਰੂਪ ਦੇ ਵਿੱਚ ਚੱਲ ਰਹੀ ਆ ਕਿ ਇਹਨਾਂ ਦੀ ਚੈਟ ਦੇ ਵਿੱਚ ਜੁਡੀਸ਼ਰੀ ਨਾਲ ਜੁੜੇ ਕੁਝ ਬੰਦਿਆਂ ਦਾ ਬਈ ਜ਼ਿਕਰ ਹੈ।
ਹੂੰ।
ਬਾਕੀ ਪੁਸ਼ਟੀ ਕੋਈ ਨਹੀਂ ਹੈ, ਤਸਦੀਕ ਕੋਈ ਕੁਝ ਨਹੀਂ ਕਰ ਸਕਦਾ, ਕਿਉਂਕਿ ਕੁਝ ਅਦਾਲਤੀ ਕਾਰਵਾਈ ਦੇ ਹਵਾਲੇ ਨਾਲ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਦਾਲਤੀ ਕਾਰਵਾਈ ਹੋਈ ਆ ਉਸ ਪ੍ਰੋਸੀਡਿੰਗ ਦੇ ਵਿੱਚ ਤੇ ਸੀਬੀਆਈ ਨੇ ਗਰਾਊਂਡ ਇਹੋ ਰੱਖਿਆ ਹੀ। ਆਪਾਂ ਉਹਦੀ ਗੱਲ ਵੀ ਆਡੀਅੰਸ ਦੇ ਸਾਹਮਣੇ ਰੱਖਦੇ ਹੁੰਦੇ ਆ ਕਿ ਜਿਹੜੀ ਕੋਰਟ ਰੂਮ ਦੇ ਵਿੱਚ ਪ੍ਰੋਸੀਡਿੰਗ ਹੋਈ ਆ ਉਹਦੇ ਵਿੱਚ ਤੇ ਸੀਬੀਆਈ ਦਾ ਇਹੋ ਦਾਅਵਾ ਹੈ ਨਾ ਕਿ ਭਾਈ ਇਹਨਾਂ ਦੇ ਆਪਸ ਦੇ ਵਿੱਚ ਸੰਪਰਕ ਸਨ, ਪੈਸਾ ਇਕੱਠਾ ਕੀਤਾ ਜਾ ਰਿਹਾ ਸੀਗਾ ਤੇ ਕੁਝ ਹੋਰ ਅਫਸਰ ਇਸ ਖੇਡ ਦੇ ਵਿੱਚ ਸ਼ਾਮਲ ਆ।
ਜੀ। ਹੂੰ।
ਹੁਣ ਦੇਖਣਾ ਹੋਏਗਾ ਜੀ ਕਿ ਸੀਬੀਆਈ ਜਦੋਂ ਇਸ ਰਿਮਾਂਡ ਨੂੰ ਖਤਮ ਕਰੇਗੀ, ਚਾਹੇ ਉਹ ਕ੍ਰਿਸ਼ਾਨੂ ਦਾ ਰਿਮਾਂਡ ਹੋਵੇ ਤੇ ਚਾਹੇ ਭੁੱਲਰ ਦਾ ਰਿਮਾਂਡ ਹੋਵੇ, ਤਾਂ ਉੱਥੇ ਆ ਕੇ ਫਿਰ ਦੁਬਾਰਾ ਕੀ ਕਹਿੰਦੀ ਆ, ਠੀਕ ਹੈ ਨਾ ਜੀ।
ਜੀ। ਜੀ।
ਪ੍ਰੋਡਕਸ਼ਨ ਵਾਰੰਟ ਦੀ ਜਿਹੜੀ ਪਟੀਸ਼ਨ ਸੀ ਵਿਜੀਲੈਂਸ ਦੀ ਉਹ ਹੋ ਗਈ ਖਾਰਜ, ਹੁਣ ਉਹਨਾਂ ਦੇ ਕੋਲ ਹੀ ਹਿਰਾਸਤ ਆ। ਤਾਂ ਜਦੋਂ ਉਹ ਰਿਮਾਂਡ ਖਤਮ ਕਰਨਗੇ, ਖਤਮ ਕਰਕੇ ਆ ਕੇ ਕੋਰਟ ਦੇ ਵਿੱਚ ਕੀ ਦੱਸਣਗੇ, ਇਹ ਇੰਟਰਸਟਿੰਗ ਰਹੇਗੀ ਕਹਾਣੀ ਕਿ ਹਾਂਜੀ ਅਸੀਂ ਇਸ ਰਿਮਾਂਡ ਦੇ ਦੌਰਾਨ ਦੋਨਾਂ ਤੋਂ ਕੀ ਕੁਹਾਇਆ ਹੈ। ਤਾਂ ਉਥੋਂ ਫਿਰ ਕੇਸ ਆਪਾਂ ਨੂੰ ਸਪਸ਼ਟ ਤੌਰ ਤੇ ਪਤਾ ਲੱਗ ਜਾਏਗਾ ਕਿ ਕਿਸ ਦਿਸ਼ਾ ਵੱਲ ਵਧ ਰਿਹਾ ਹੈ ਜਾਂ ਕਿਸ ਦਿਸ਼ਾ ਵੱਲ ਜਾ ਸਕਦਾ।
ਹੂੰ।
ਤਾਂ ਬਹਰਹਾਲ ਮਤਲਬ ਸੀਬੀਆਈ ਕੋਰਟ ਦੇ ਵਿੱਚ ਵਕੀਲਾਂ ਦੀਆਂ ਜਿਹੜੀਆਂ ਦਲੀਲਾਂ ਉਹ ਚੱਲ ਰਹੀਆਂ ਨੇ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਪ੍ਰੋਸੀਡਿੰਗ ਦੇ ਵਿੱਚੋਂ ਇਹ ਗੱਲ ਤੇ ਸੀਬੀਆਈ ਦੀ ਨਿਕਲਦੀ ਆ ਕਿ ਇਲੈਕਟ੍ਰੋਨਿਕ ਸਬੂਤ ਨੇ ਸਾਡੇ ਕੋਲ, ਐਵੀਡੈਂਸ ਨੇ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਖੇਡ ਜਿਹੜੀ ਆ ਉਹ ਰਚਾ ਰੱਖੀ ਸੀ।
ਹੂੰ, ਜੀ। ਜੇਕਰ ਇਸ ਤੋਂ ਅਗਲੀ ਗੱਲ ਕਰੀਏ ਤਾਂ ਇੱਕ ਤਸਵੀਰ ਸਾਹਮਣੇ ਆਉਂਦੀ ਹੈ, ਵੀਡੀਓ ਦੇਖੀ ਹੈ, ਜਿਸ ਦੇ ਵਿੱਚ ਅਖਬਾਰਾਂ ਵਾਲੀਆਂ ਗੱਡੀਆਂ ਨੂੰ ਰੋਕਿਆ ਹੋਇਆ, ਜਿਹੜੀਆਂ ਆਵਾਜਾਈ ਵਾਲੀਆਂ ਗੱਡੀਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਅਖਬਾਰਾਂ ਲੈ ਕੇ ਜਾਂਦੀਆਂ ਨੇ। ਉਹ ਵਿਵਾਦ ਐਡਾ ਵੱਡਾ ਸਹੇੜ ਲਿਆ ਸਰਕਾਰ ਨੇ ਕਿ ਹੁਣ ਆਪ ਹੀ ਘਿਰ ਗਈ ਜੀ। ਅਖਬਾਰਾਂ ਨੂੰ ਰੋਕਦਿਆਂ ਰੋਕਦਿਆਂ ਹੁਣ ਅਖਬਾਰਾਂ ਦੇ ਫਰੰਟ ਪੇਜਾਂ ਤੇ ਅੱਜ ਵੱਡੀਆਂ ਵੱਡੀਆਂ ਤਸਵੀਰਾਂ ਇਹੀ ਲੱਗੀਆਂ ਹੋਈਆਂ ਨੇ ਜਦੋਂ ਰੋਕਿਆ ਗਿਆ।
ਪਰ ਕਮਾਲ ਦੀ ਗੱਲ ਹੈ ਕਿ ਐਸੇ ਵੀ ਵਿਕਾਊ ਅਖਬਾਰ ਆ। ਅਖਬਾਰਾਂ ਬਾਰੇ ਕਿਹਾ ਜਾਂਦਾ ਕਿ ਪਹਿਲਾਂ ਛਪ ਕੇ ਵਿਕਿਆ ਕਰਦੇ ਸੀ, ਅੱਜ ਕੱਲ ਵਿਕ ਕੇ ਛਪਦੇ ਆ, ਕਿ ਇੱਕ ਦੋ ਅਖਬਾਰ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚ ਖਬਰ ਨਹੀਂ ਹੈਗੀ।
ਹੂੰ। ਜੀ।
ਕਮਾਲ ਦੀ ਗੱਲ ਆ, ਮਤਲਬ ਤੁਸੀਂ ਵੇਖੋ ਕਿ ਜਿਹੜੇ ਅਖਬਾਰ ਨੇ ਹਾਂ ਖਬਰ ਹੀ ਨਾ ਕਵਰ ਕੀਤੀ ਤੇ ਉਹ ਤੇ ਮੀਡੀਆ ਦੀ ਕਬਰ ਪੁੱਟ ਕੇ ਬੈਠਾ ਹੀ ਆ, ਜ਼ਮੀਰ ਤੇ ਮਾਰ ਬੈਠਾ ਨਾ।
ਜੀ। ਹੂੰ।
ਬਹਰਹਾਲ ਦੇਖੋ, ਗੱਡੀਆਂ ਰੋਕੀਆਂ ਗਈਆਂ ਗੁਰਪ੍ਰੀਤ, ਬਹੁਤ ਵੱਡਾ ਰੌਲਾ ਬਣ ਗਿਆ, ਇਸ ਨੂੰ ਲੋਕਤੰਤਰ ਤੇ ਹਮਲਾ ਕਰਾਰ ਦਿੱਤਾ ਗਿਆ।
ਜੀ, ਜੀ। ਜੀ।
ਤੇ ਮੈਂ ਵੀ ਆਪਣੀ ਸੰਭਾਲਾ ਦੇ ਵਿੱਚ ਹੁਣ ਤੱਕ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਸੀਗੀ ਦੇਖੀ। ਅਸੀਂ ਮਤਲਬ ਕਿ ਛਿਆਸੀ ਸਤਾਸੀ ਦੇ ਸੁਰਤ ਸੰਭਲੇ ਲੋਕ ਆ ਤੇ ਖਾੜਕੂਵਾਦ ਦਾ ਦੌਰ ਵੀ ਵੇਖਿਆ, ਆਹਾਂ ਹੋਰ ਵੀ ਬਹੁਤ ਛੋਟੀਆਂ ਮੋਟੀਆਂ ਵੱਡੀਆਂ ਤਗੜੀਆਂ ਘਟਨਾਵਾਂ ਪੰਜਾਬ 'ਚ ਵਾਪਰੀਆਂ ਵੇਖੀਆਂ, ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਵੇਖੀ।
ਜੀ।
ਖੈਰ।
ਉਤੋਂ ਹੁਣ ਪੰਜਾਬ ਸਰਕਾਰ ਦੀ ਸਫਾਈ ਆਈ ਆ। ਅੱਜ ਜੇ ਤੁਸੀਂ ਵੇਖੋਗੇ ਤੇ ਵਿਰਲੇ ਟਾਵੇਂ ਇਦਾਂ ਦੇ ਵਰਸ਼ਨ ਛਪੇ ਆ ਪੰਜਾਬ ਪੁਲਿਸ ਦੇ, ਜਿਹਦੇ ਵਿੱਚ ਸ਼ਾਇਦ ਪ੍ਰੈਸ ਨੋਟ ਦਾ ਵੀ ਜ਼ਿਕਰ ਆ ਕਿ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਕਿ ਅਸੀਂ ਇਹ ਤਲਾਸ਼ੀ ਮੁਹਿੰਮ ਇਸ ਵਾਸਤੇ ਵਿੱਢੀ ਸੀ, ਕਿਉਂ? ਕਿਉਂਕਿ ਸਾਡੇ ਕੋਲ ਇਨਪੁਟ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ I S I ਜਿਹੜੀ ਆ ਉਹ ਬੜੀ ਇੱਕ ਘਿਨਾਉਣੀ ਜਿਹੀ ਖੇਡ ਖੇਡਦੀ ਆ, ਯਾਨੀ ਇਸ ਬਿਹਾਫ ਤੇ ਅਸਾਂ ਇਹ ਤਲਾਸ਼ੀ ਮੁਹਿੰਮ ਚਲਾਈ ਸੀ। ਦੇਖੋ, ਚਲੋ ਇਸ ਚੀਜ਼ ਨੂੰ ਆਪਾਂ ਇੱਕ ਵਾਰੀ ਠੀਕ ਮੰਨ ਲਈਏ ਗੁਰਪ੍ਰੀਤ।
ਜੀ।
ਹੁਣ ਤੁਸੀਂ ਲਾਅ ਐਂਡ ਆਰਡਰ ਤੇ ਚਲੋ ਠੀਕ ਆ, ਮੈਂ ਅੱਗੇ ਕਹਿੰਦਾ ਹੁੰਦਾ ਚਲੋ ਸੁੱਖ ਦੇ ਨਾਲ ਸਾਨੂੰ ਸਾਰੀ ਪੁਲਿਸ ਜਾਣਦੀ ਆ, ਇੱਥੇ ਪੂਰੇ ਪੰਜਾਬ 'ਚ ਕਿਤੇ ਵੀ ਚੱਲ ਜਾਈਏ ਕੋਈ ਨਾ ਕੋਈ ਅਫਸਰ ਜਾਣਦਾ ਹੋਊਗਾ।
ਜੀ। ਜੀ।
ਪਰ ਲਾਅ ਐਂਡ ਆਰਡਰ ਤੇ ਜੇ ਉਹ ਕਹਿਣ ਕਿ ਤੇਰੀ ਗੱਡੀ ਦੀ ਤਲਾਸ਼ੀ ਲੈਣੀ ਹੈ ਤੇ ਮੈਂ ਕੋਆਪਰੇਟ ਕਰੂੰਗਾ, ਮੈਂ ਵਿਰੋਧ ਕਿਉਂ ਕਰੂੰਗਾ ਕਿ ਠੀਕ ਹੈ ਬਾਈ, ਤੁਹਾਡਾ ਲਾਅ ਐਂਡ ਆਰਡਰ ਦਾ ਵਿਸ਼ਾ ਹੈ, ਕੋਈ ਗੱਲ ਨਹੀਂ, ਤੁਹਾਡਾ ਹੱਕ ਬਣਦਾ।
ਜੀ। ਹੂੰ।
ਹੁਣ ਠੀਕ ਆ, ਤਲਾਸ਼ੀ ਤੁਹਾਂ ਲੈ ਲਈ, ਪਰ ਕੀ ਤੁਹਾਨੂੰ ਇਨਪੁਟ ਕਿਸੇ ਖਾਸ ਰੂਟ ਦੀ ਸੀ ਜਾਂ ਪੂਰੇ ਪੰਜਾਬ ਦੀ ਸੀ? ਤੇ ਜੇ ਪੂਰੇ ਪੰਜਾਬ ਦੀ ਸੀ ਤਾਂ ਇੱਕ ਵੀ ਰਿਕਵਰੀ ਤੇ ਦਿਖਾ ਦਿਓ।
ਜੀ।
ਤੇ ਸਭ ਤੋਂ ਮਹੱਤਵਪੂਰਨ ਗੱਲ ਕਿ ਜੇ ਤਲਾਸ਼ੀ ਲਈ ਗੱਡੀ ਰੋਕੀ ਜਾਂਦੀ ਆ, ਕਈ ਵਾਰ ਤੁਹਾਨੂੰ ਪਤਾ ਕਿ ਤਲਾਸ਼ੀ ਤੋਂ ਬਗੈਰ ਤੇ ਗੱਡੀ ਕੋਈ ਗਾਂਹ ਜਾਣ ਹੀ ਨਹੀਂ ਦਿੱਤੀ ਜਾਂਦੀ, ਤਾਂ ਕੀ ਚਾਰ ਚਾਰ ਘੰਟੇ ਗੱਡੀ ਕੋਈ ਰੋਕ ਕੇ ਰੱਖੀ ਜਾਂਦੀ ਆ?
ਜੀ।
ਇਹਨਾਂ ਨੇ ਤੇ ਚਾਰ ਚਾਰ ਘੰਟੇ ਹਿਰਾਸਤ 'ਚ ਲੈ ਰੱਖੇ ਨੇ ਡਰਾਈਵਰ, ਗੱਡੀਆਂ ਕੁਝ ਥਾਵਾਂ ਤੇ ਥਾਣੇ ਤੱਕ ਲੈ ਗਏ।
ਹੂੰ। ਜੀ। ਜੀ।
ਇਹ ਤੇ ਬੜਾ ਇੱਕ ਮਤਲਬ ਕਿ ਵੈਲਿਡ ਸਵਾਲ ਬਣਦਾ ਹੈ ਨਾ ਗੁਰਪ੍ਰੀਤ, ਕਿ ਜੇਕਰ ਚਲੋ ਤੁਸੀਂ ਅਸੀਂ ਮੰਨ ਲਿਆ, ਵੈਰੀ ਰਾਈਟ ਹੈ ਤੁਹਾਡੀ ਗੱਲ ਕਿ ਬਾਈ ਤੁਹਾਡੇ ਕੋਲ ਕੋਈ ਇਨਪੁਟ ਹੋਏਗਾ, ਦੇਸ਼ ਦੀ ਸਿਕਿਉਰਿਟੀ ਨਾਲ ਜੁੜਿਆ ਮਸਲਾ ਹੈ ਜਾਂ ਸਟੇਟ ਦੀ ਸਿਕਿਉਰਿਟੀ ਨਾਲ ਜੁੜਿਆ ਮਸਲਾ ਹੈ, ਅਸੀਂ ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਕਰਾਂਗੇ।
ਜੀ, ਜੀ। ਹੂੰ।
ਪਰ ਤਲਾਸ਼ੀ ਵਾਸਤੇ ਤੁਸੀਂ ਕੋਈ ਗੱਡੀ ਰੋਕੀ, ਦਸ ਮਿੰਟਾਂ 'ਚ ਤਲਾਸ਼ੀ ਲੈ ਲਈ ਹੋਊ, ਪੰਦਰਾਂ ਮਿੰਟਾਂ 'ਚ ਲੈ ਲਈ ਹੋਊ, ਪਰ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਕਿਉਂ ਰੋਕੀ ਰੱਖਿਆ ਤੇ ਕੁਝ ਗੱਡੀਆਂ ਨੂੰ ਥਾਣੇ ਕਿਉਂ ਖੜਿਆ ਗਿਆ?
ਜੀ।
ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਚੁੰਝ ਚਰਚਾ ਤੇ ਇਹੋ ਚੱਲਦੀ ਆ ਕਿ ਇੱਕ ਦੋ ਅਖਬਾਰ ਇਦਾਂ ਦੇ ਸੀਗੇ ਬਈ ਜਿਨ੍ਹਾਂ ਨੇ ਸ਼ੀਸ਼ ਮਹਿਲ ਦੋ ਪੁਆਇੰਟ ਓ ਬਹੁਤ ਬਹੁਤ ਤਗੜਾ ਛਾਪਿਆ ਤੇ ਉਹਨਾਂ ਅਖਬਾਰਾਂ ਨੂੰ ਨਾਕਿਆਂ ਤੇ ਸਪੈਸ਼ਲੀ ਲੱਭਿਆ ਜਾ ਰਿਹਾ ਸੀਗਾ ਗੱਡੀਆਂ 'ਚ।
ਜੀ, ਜੀ। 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 ਜੀ।
ਕੀ ਕੁਝ ਇਸ ਤਰ੍ਹਾਂ ਦੀ ਕਹਾਣੀ ਦਮ ਰੱਖਦੀ ਹੈ? ਜੇ ਨਹੀਂ ਵੀ, ਪਰ ਸਾਡਾ ਸਵਾਲ ਜਿਹੜਾ ਹੈ ਉਹ ਹੈ ਕਿ ਤੁਹਾਡੀ ਗੱਲ ਨੂੰ ਅਸੀਂ ਠੀਕ ਮੰਨਦੇ ਹਾਂ ਕਿ ਬਹੁਤ ਹੱਦ ਤੱਕ ਤੁਹਾਡੀ ਗੱਲ ਵਾਜਬ ਆ, ਪਰ ਇਸ ਗੱਲ ਦਾ ਜਵਾਬ ਵੀ ਤੇ ਦਿੱਤਾ ਜਾਣਾ ਚਾਹੀਦਾ ਹੈ ਕਿ ਕੀ ਇਸ ਤਰ੍ਹਾਂ ਵੀ ਤਲਾਸ਼ੀ ਲਈ ਜਾਂਦੀ ਹੈ ਕਿ ਪੁਲਿਸ ਹਿਰਾਸਤ ਦੇ ਵਿੱਚ ਡਰਾਈਵਰ ਨੂੰ ਜਾਂ ਗੱਡੀ ਨੂੰ ਲੈ ਲਿਆ ਜਾਵੇ ਤੇ ਤਿੰਨ ਤਿੰਨ ਘੰਟੇ ਲੱਗਦੇ ਹੁੰਦੇ ਇੱਕ ਗੱਡੀ ਦੀ ਤਲਾਸ਼ੀ ਲੈਣ ਲੱਗੇ?
ਹੂੰ, ਜੀ, ਜੀ।
ਇਹ ਬਦਲਾਅ ਬੌਂਦਲ ਗਿਆ ਇੱਥੇ। ਆਮ ਤੌਰ ਤੇ ਆਪਾਂ ਸ਼ਬਦ ਸੁਣਦੇ ਹਾਂ, ਸੱਚੀ ਬੌਂਦਲਣ ਵਾਲੀ ਗੱਲ ਹੀ ਹੈ ਜਿੱਦਾਂ ਦੀਆਂ ਅਸੀਂ ਹਾਲਾਤ ਤੇ ਤਸਵੀਰਾਂ ਦੇਖ ਰਹੇ ਹਾਂ। ਅੱਗੇ ਜੇਕਰ ਚੱਲੀਏ ਤਾਂ ਉਧਰ ਚੰਡੀਗੜ੍ਹ ਦੇ ਵਿੱਚ ਪੀਯੂ ਦੇ ਅੰਦਰ ਸੈਨੇਟ ਦਾ ਮਸਲਾ ਬਹੁਤ ਵੱਡਾ ਬਣਦਾ ਜਾ ਰਿਹਾ ਹੈ, ਤਿੱਖਾ ਸਿਆਸੀ ਵਿਰੋਧ ਝੱਲਣਾ ਪੈ ਰਿਹਾ ਹੈ ਤੇ ਨਾਲ ਦੀ ਨਾਲ ਐਫੀਡੇਵਿਟ ਵਾਲਾ ਮੁੱਦਾ ਤਾਂ ਹੈ ਹੀ ਹੈ। ਪਾਇਓ ਚਾਨਣਾ।
ਹਾਂਜੀ, ਐਫੀਡੇਵਿਟ ਵਾਲਾ ਮੁੱਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਉਹ ਵਿਵਾਦਤ ਹੈ। ਵੈਸੇ ਅੱਜ ਮੇਰੇ ਖਿਆਲ ਦੇ ਨਾਲ ਖਬਰ ਆ ਰਹੀ ਸੀਗੀ ਕਿ ਐਫੀਡੇਵਿਟ ਵਾਲਾ ਮਾਮਲਾ ਤੇ ਇਹਨਾਂ ਨੇ ਵਾਪਸ ਲੈ ਲਿਆ ਹੈ। ਹੁਣ ਗੱਲ ਇਹ ਹੈ ਕਿ ਸੈਨੇਟ ਦਾ ਮਾਮਲਾ ਉਹਦੇ ਤੋਂ ਵੀ ਵੱਡਾ ਹੋ ਗਿਆ ਨਾ, ਇਹ ਤੇ ਵੱਡੀ ਲੀਕ ਖਿੱਚੀ ਗਈ ਜਨਾਬ। ਹੁਣ ਤਿੱਖਾ ਵਿਰੋਧ ਤੇ ਸਾਰੀਆਂ ਧਿਰਾਂ ਨੇ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਸਾਰੀਆਂ ਹੀ ਪੰਜਾਬ ਦੀਆਂ ਸਿਆਸੀ ਤਨਜ਼ੀਮਾਂ ਇਹਦੇ ਵਿਰੋਧ ਦੇ ਵਿੱਚ ਨਿਤਰੀਆਂ ਤੇ ਨਿਤਰਨਾ ਵੀ ਚਾਹੀਦਾ।
ਜੀ
ਜਿੱਥੋਂ ਤੱਕ ਐਫੀਡੇਵਿਟ ਦੇ ਮਾਮਲੇ ਦਾ ਸਵਾਲ ਇਹ ਆ ਕਿ ਅੱਜ ਮਰਨ ਵਰਤ ਜਿਹੜਾ ਸੀਗਾ ਉੱਥੇ ਚੱਲ ਰਿਹਾ ਸੀਗਾ ਤੇ ਕੈਂਪਸ ਦੇ ਵਿੱਚ ਨਾਅਰੇਬਾਜ਼ੀ ਵੀ ਹੋਈ, ਐਮਪੀ ਸਰਬਜੀਤ ਸਿੰਘ ਪਹੁੰਚੇ ਹੋਏ ਸਨ, ਆਮ ਆਦਮੀ ਪਾਰਟੀ ਦਾ ਦੇਰ ਸ਼ਾਮ ਕੈਂਡਲ ਮਾਰਚ ਵੀ ਹੋਇਆ ਤੇ ਥੋੜੀ ਅੱਜ ਉੱਥੇ ਮਾਹੌਲ ਦੇ ਵਿੱਚ ਗਰਮਾ ਗਰਮੀ ਵੀ ਸੀਗੀ ਕਿਉਂਕਿ ਪੁਲਿਸ ਚੰਡੀਗੜ੍ਹ ਦੀ ਜਿਹੜੀ ਆ ਉਹ ਉੱਥੇ ਐਂਟਰ ਹੋਈ ਆ।
ਜੀ
ਪੁਲਿਸ ਜਿਹੜੀ ਹੈ ਹੁਣ ਸਟੂਡੈਂਟ ਨੇਤਾਵਾਂ ਨੂੰ ਉੱਥੇ ਹਟਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਚਾਹੁੰਦੀ ਸੀ। ਇਸ ਦੌਰਾਨ ਵਿਦਿਆਰਥੀਆਂ ਦਾ ਦੋਸ਼ ਹੈ ਕਿ ਪੁਲਿਸ ਮੁਲਾਜ਼ਮਾਂ ਨੇ ਸ਼ਰਾਬ ਪੀ ਰੱਖੀ ਸੀ ਤੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਤਾਂ ਖੈਰ ਅੱਜ ਜੇ ਆਪਾਂ ਦੇਖੀਏ ਤਾਂ ਮਨੀਸ਼ ਤਿਵਾੜੀ ਵੀ ਪਹੁੰਚੇ ਹੋਏ ਸਨ, ਕੱਲ ਮਾਲਵਿੰਦਰ ਸਿੰਘ ਕੰਗ ਵੀ ਪਹੁੰਚੇ ਹੋਏ ਸਨ। ਯਾਨੀ ਮਸਲੇ ਦੋ ਹੋ ਗਏ, ਇੱਕ ਹੋ ਗਿਆ ਸੈਨੇਟ ਵਾਲਾ ਤੇ ਇੱਕ ਜਿਸ ਤਰ੍ਹਾਂ ਤੁਸੀਂ ਕਿਹਾ ਹੀ ਆ ਕਿ ਐਫੀਡੇਵਿਟ ਦੀ ਸ਼ਰਤ ਵਾਲਾ। ਹੁਣ ਦੇਖੋ ਜਿਹੜਾ ਮਾਮਲਾ ਹੈਗਾ ਨਾ ਸੈਨੇਟ ਦਾ, ਇਹ ਇਸ ਕਰਕੇ ਵੱਡਾ ਹੋਇਆ ਹੈ ਕਿ ਇਹ ਕੋਈ ਪ੍ਰਸ਼ਾਸਕੀ ਨਹੀਂ, ਇਹ ਬੜਾ ਸੋਚਿਆ ਸਮਝਿਆ ਮਾਮਲਾ ਵੀ ਆ।
ਜੀ
ਕਿਉਂ? ਕਿਉਂਕਿ ਇਹਦੇ ਵਿੱਚ ਜੋ ਗਵਰਨਿੰਗ ਬਾਡੀ ਹੈ ਉਹਦਾ ਬਿਲਕੁਲ ਢਾਂਚਾ ਹੀ ਬਦਲ ਦਿੱਤਾ ਜਾਏਗਾ, ਯਾਨੀ ਉਹਦੀ ਰੂਹ ਹੀ ਬਦਲ ਦਿੱਤੀ ਜਾਏਗੀ।
ਜੀ ਹੂੰ
ਸ਼ਾਇਦ ਤੁਹਾਨੂੰ ਪਤਾ ਹੋਏਗਾ ਤਕਨੀਕੀ ਤੌਰ ਤੇ ਕੀ ਕੀਤਾ ਇਹਨਾਂ ਨੇ, ਜੇ ਨਹੀਂ ਤੇ ਮੈਂ ਤੁਹਾਨੂੰ ਦੱਸ ਵੀ ਸਕਦਾ ਹਾਂ ਕਿ ਜਿਵੇਂ ਪੁਰਾਣੀ ਸੈਨੇਟ ਜਿਹੜੀ ਸੀਗੀ ਉਹ ਮਤਲਬ ਕਿ ਇਕਾਨਵੇਂ ਮੈਂਬਰ ਹੁੰਦੇ ਸਨ, ਹੁਣ ਇਕੱਤੀ ਮੈਂਬਰ ਹੀ ਹੋ ਗਏ।
ਜੀ
ਇਲੈਕਟਡ ਮੈਂਬਰ ਪਹਿਲਾਂ ਸੰਤਾਲੀ ਹੁੰਦੇ ਸਨ, ਹੁਣ ਅਠਾਰਾਂ ਰਹਿ ਗਏ।
ਜੀ
ਗ੍ਰੈਜੂਏਟ VOTING ਖਤਮ ਕਰ ਦਿੱਤੀ ਗਈ ਕਿਉਂਕਿ ਜਿਹੜੇ ਚੁਣ ਕੇ ਇਲੈਕਟਡ ਮੈਂਬਰ ਆਉਂਦੇ ਸੀ ਉਹ ਜ਼ਿਆਦਾਤਰ ਪੰਜਾਬ ਚੋਂ ਆਉਂਦੇ ਸੀ, ਯਾਨੀ ਪੰਜਾਬ ਦਾ ਰਾਜਨੀਤਿਕ ਪ੍ਰਭਾਵ ਵੀ ਸੀ।
ਜੀ ਜੀ
ਫਿਰ ਉਹ ਜਿਹੜੀ ਗਵਰਨਿੰਗ ਬਾਡੀ ਸੀਗੀ ਬਹੁਤ ਹੱਦ ਤੱਕ ਵਿਦਿਆਰਥੀਆਂ ਦਾ ਪੱਖ ਪੂਰਦੀ ਸੀ, ਹਾਲਾਂਕਿ ਉੱਥੋਂ ਦੇ ਪ੍ਰੋਫੈਸਰ ਇਤਿਆਦਿਕ ਥੋੜੇ ਇਹਦੇ ਤੋਂ ਦੁਖੀ ਵੀ ਸਨ, ਕੁਝ ਇਹਨਾਂ ਦੇ ਉੱਤੇ ਦੋਸ਼ ਵੀ ਲੱਗਦੇ ਨੇ ਪੁਰਾਣੇ ਨਵੇਂ ਬੰਦਿਆਂ ਦੇ ਕਿ ਉੱਤੇ ਹਾਂ ਵੀ ਇਹ ਸਿਫਾਰਸ਼ੀ CULTURE ਵੀ ਸੀ ਵਗੈਰਾ ਵਗੈਰਾ।
ਜੀ
ਪਰ ਉਹ ਰਿਫਾਰਮਸ ਦਾ ਵਿਸ਼ਾ ਹੋ ਸਕਦਾ, ਸੁਧਾਰ ਦਾ ਵਿਸ਼ਾ ਹੋ ਸਕਦਾ। ਪਰ ਹੁਣ ਕੀ ਹੈ, ਕਿ ਇਹਨਾਂ ਨੇ ਜਿਹੜੇ ਸੈਨੇਟ ਮੈਂਬਰ ਹੈ ਉਹਨਾਂ ਦੀ ਗਿਣਤੀ ਘਟਾ ਦਿੱਤੀ, ਜਿਹਦੇ ਵਿੱਚ ਅਠਾਰਾਂ ਇਲੈਕਟਡ, ਫਿਰ ਛੇ ਨੋਮੀਨੇਟਡ ਤੇ ਸੱਤ ਐਕਸ ਆਫੀਸ਼ੀਓ ਕਰ ਦਿੱਤੇ।
ਜੀ ਜੀ।
ਐਕਸ ਆਫੀਸ਼ੀਓ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਉਹਦੇ ਚ ਲੋਕਲ ਮੈਂਬਰ ਪਾਰਲੀਮੈਂਟ ਆ ਗਿਆ ਚੰਡੀਗੜ੍ਹ ਦਾ, ਯੂਟੀ ਦਾ ਚੀਫ ਸੈਕਟਰੀ ਆ ਗਿਆ, ਐਜੂਕੇਸ਼ਨ ਸੈਕਟਰੀ ਆ ਗਿਆ।
ਹੂੰ।
ਫਿਰ ਪੰਜਾਬ ਵਿਧਾਨ ਸਭਾ ਸਪੀਕਰ ਵੱਲੋਂ ਦੋ ਵਿਧਾਇਕ ਜਿਹੜੇ ਆ ਉਹ ਨੋਮੀਨੇਟ ਕਰਨੇ ਆ।
ਜੀ।
ਸੈਨੇਟ ਦੇ ਵਿੱਚ ਅੱਠ ਨੋਮੀਨੇਟਡ ਜਿਹੜੇ ਬੰਦੇ ਆ ਉਹ ਸਿੱਖਿਆ ਤੇ ਹੋਰ ਖੇਤਰਾਂ ਚੋਂ ਚੁਣੇ ਜਾਣੇ, ਯਾਨੀ ਉਹ ਕੇਂਦਰ ਸਰਕਾਰ ਆਪਣੇ ਪੱਧਰ ਤੇ ਕਰੇਗੀ ਸੈਟ ਵੈਟ। ਯਾਨੀ ਕੁੱਲ ਮਿਲਾ ਕੇ ਕੰਪੋਜੀਸ਼ਨ ਇਸ ਤਰ੍ਹਾਂ ਦੀ ਬਣ ਜਾਏਗੀ ਗੁਰਪ੍ਰੀਤ ਕਿ ਜਿਹੜੀ ਅੱਗੇ ਗਵਰਨਿੰਗ ਬਾਡੀ ਆਮ ਤੌਰ ਤੇ ਕਿਸੇ ਇੱਕ ਪਾਸੜ ਵਿਚਾਰਧਾਰਾ ਨੂੰ ਹਾਵੀ ਨਹੀਂ ਸੀ ਹੋਣ ਦਿੰਦੀ ਤੇ ਪ੍ਰਸ਼ਾਸਕੀ ਪੱਧਰ ਤੇ ਵਿਦਿਆਰਥੀਆਂ ਦੇ ਪੱਖ 'ਚ ਨਾ ਜਾਂਦੇ ਫੈਸਲੇ ਜਿਹੜੇ ਸੀ ਉਹ ਛੇਤੀ ਨਹੀਂ ਸੀ ਹੋਣ ਦਿੰਦੀ, ਉਹ ਸਾਰੀਆਂ ਚੀਜ਼ਾਂ ਹਟ ਜਾਣਗੀਆਂ।
ਜੀ।
ਕਿਉਂ?
ਜੀ।
ਕਿਉਂਕਿ ਨੋਮੀਨੇਸ਼ਨ ਜਾਂ ਜਿਹੜੇ ਬੰਦੇ ਸਿਲੈਕਟਡ ਨੇ ਉਹ ਮਤਲਬ ਕਿ ਕੇਂਦਰ ਆਸਿਓਂ ਪਾਸਿਓਂ ਆਪਣੇ ਪਵਾ ਕੇ ਵੱਧ ਘੱਟ ਕਰਕੇ ਤੇ ਉਹਦੇ 'ਚ ਹਾਵੀ ਹੋ ਜਾਏਗੀ। ਤੇ ਪੰਜਾਬ ਦਾ ਜਿਹੜਾ ਰਾਜਨੀਤਿਕ, ਯਾਨੀ ਕਿ ਕਿਉਂਕਿ ਹੁਣ ਜੇ ਦੇਖੋਗੇ ਤਾਂ ਪੰਜਾਬ ਬਹੁਤ ਵੱਡਾ ਸਟੇਕ ਹੋਲਡਰ ਆ, ਤਾਂ ਉਹਦੀ ਤਾਕਤ ਬਿਲਕੁਲ ਘਟਾ ਦਿੱਤੀ।
ਜੀ। ਜੀ। ਹੂੰ।
ਹੁਣ ਇਹਦੇ ਵਿੱਚ ਮਾਨ ਸਾਹਿਬ ਦਾ ਇੱਕ ਬਿਆਨ ਜਿਹੜਾ ਹੈ ਉਹ ਕਾਬਲੇ ਗੌਰ ਹੈ। ਉਹ ਕਹਿੰਦੇ ਨੇ ਕਿ ਦੇਖੋ ਜੀ, ਅਸੀਂ ਕਾਨੂੰਨੀ ਰਸਤਾ ਵੀ ਅਖਤਿਆਰ ਕਰ ਸਕਦੇ, ਪਰ ਇੰਟਰਸਟਿੰਗ ਗੱਲ ਇਹ ਆ ਕਿ ਇੱਥੇ ਯੂਨੀਵਰਸਿਟੀ ਦੇ ਵਿੱਚ ਦੋ ਵਾਰ ਪ੍ਰਧਾਨ ਰਹਿ ਚੁੱਕੇ ਮਾਲਵਿੰਦਰ ਸਿੰਘ ਕੰਗ, ਜਿਹੜੇ ਇਤਫਾਕਨ ਇਹਨਾਂ ਦੀ ਪਾਰਟੀ ਦੇ ਵਿੱਚ ਨੇ, ਮੈਂਬਰ ਪਾਰਲੀਮੈਂਟ ਨੇ, ਬੜੇ ਗੜ੍ਹ ਵਾਲੇ ਬੰਦੇ ਨੇ, ਉਹ ਕਹਿੰਦੇ ਆ ਕਿ ਪੰਜਾਬ ਦੀ ਵਿਧਾਨ ਸਭਾ ਇਸ ਨੋਟੀਫਿਕੇਸ਼ਨ ਨੂੰ ਰੱਦ ਕਰ ਸਕਦੀ ਹੈ, ਉਹਦੇ ਕੋਲ ਤਾਕਤ ਹੈ, ਕਿਉਂਕਿ ਪੁਨਰਗਠਨ ਐਕਟ ਦੀ ਧਾਰਾ ਬਹੱਤਰ ਦਾ ਜ਼ਿਕਰ ਕੀਤਾ ਹੈ ਕਿ ਉਹਦੇ ਵਿੱਚ ਡਾਇਰੈਕਸ਼ਨਸ ਦਿੱਤੀਆਂ ਜਾ ਸਕਦੀਆਂ ਨੇ, ਫੈਸਲਾ ਨਹੀਂ ਲਿਆ ਜਾ ਸਕਦਾ।
ਜੀ। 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 ਜੀ।
ਫੈਸਲਾ ਪੰਜਾਬ ਹੀ ਲੈ ਸਕਦਾ ਹੈ ਕਿਉਂਕਿ ਅਧਿਕਾਰ ਖੇਤਰ ਪੰਜਾਬ ਦਾ ਹੈ।
ਹੂੰ। ਜੀ।
ਹਰਿਆਣਾ ਤੇ ਹਿਮਾਚਲ ਨਿਕਲ ਚੁੱਕੇ ਨੇ ਇਹਦੇ ਚੋਂ।
ਜੀ।
ਸੋ ਇਸ ਵਾਸਤੇ ਕਿਉਂਕਿ ਯੂਟੀ ਤੇ ਕੱਲਾ ਪੰਜਾਬ ਦਾ ਹੀ ਮਸਲਾ ਰਹਿ ਜਾਂਦਾ ਹੈ, ਹਰਿਆਣੇ ਤੇ ਹਿਮਾਚਲ ਨੇ ਤਾਂ ਤੁਹਾਨੂੰ ਪਤਾ ਆਪਣੇ ਕਾਲਜ ਵਗੈਰਾ ਅੱਡ ਕਰ ਲਏ ਸਨ। ਤਾਂ ਬਹਰਹਾਲ ਇਹ ਆਪਣੇ ਆਪ ਦੇ ਵਿੱਚ ਫਿਰ ਰੌਚਕ ਹੋ ਜਾਂਦੀ ਹੈ ਗੱਲ ਕਿ ਮੈਂਬਰ ਪਾਰਲੀਮੈਂਟ ਤੁਹਾਡੇ ਜਿਹੜੇ ਕਿ ਇੱਥੋਂ ਦੀ ਰਾਜਨੀਤੀ ਦਾ ਥੰਮ ਰਹੇ ਨੇ, ਜਦੋਂ ਉਹ ਕਹਿ ਰਹੇ ਨੇ ਕਿ ਤੁਸੀਂ ਆਹ ਰਸਤਾ ਅਖਤਿਆਰ ਕਰ ਸਕਦੇ ਹੋ, ਤਾਂ ਫਿਰ ਕੋਰਟ ਕਚਹਿਰੀ 'ਚ ਜਾਓਗੇ ਤਾਂ ਸਰ ਉਹ ਤਾਂ ਤੁਹਾਨੂੰ ਮਹੀਨਿਆਂ ਬੱਧੀ ਲਮਕਾਈ ਰੱਖਣਗੇ।
ਜੀ। ਜੀ। ਜੀ।
ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਫੌਰੀ ਤੌਰ ਤੇ ਕੋਈ ਕਮੇਟੀ ਮਾਹਰਾਂ ਦੀ ਬਿਠਾ ਲੈਣੀ ਚਾਹੀਦੀ ਆ ਮਾਨ ਨੂੰ, ਤੇ ਉਹਦੀ ਜੋ ਵੀ ਮਤਲਬ ਕਿ ਆਏਗੀ ਸਿਫਾਰਿਸ਼ ਆਏਗੀ, ਜੋ ਵੀ ਖੋਜ ਆਏਗੀ, ਜੋ ਵੀ ਅਧਿਐਨ ਆਏਗਾ, ਤਾਂ ਉਹਦੇ ਆਧਾਰ ਤੇ ਅੱਗੇ ਕਦਮ ਚੁੱਕਣੇ ਚਾਹੀਦੇ ਨੇ। ਗੁਰਪ੍ਰੀਤ ਜੀ।
ਹੂੰ ਜੀ। ਉਧਰ ਜੇਕਰ ਅਗਲੀ ਗੱਲ ਕਰੀਏ ਤਾਂ ਦੋ ਥਰਮਲ ਪਲਾਂਟ ਘਪਲਾ ਕਰ ਰਹੇ ਸੀ ਜੀ, ਕਿਹੜਾ ਕਿਹੜਾ ਥਰਮਲ ਪਲਾਂਟ ਹੈ ਜੀ ਇਹ?
ਉਹ ਤੁਸੀਂ ਉਹ ਫਿਲਮ ਦੇਖੀ ਹੋਣੀ ਹੈ ਡ੍ਰੀਮ ਗਰਲ,
ਜੀ।
ਜੇ ਨਹੀਂ ਤੇ ਦੇਖ ਲਿਓ YouTube ਤੇ, ਉਹ ਹੇਮਾ ਮਾਲਿਨੀ ਦੀ ਫਿਲਮ ਸੀ ਡ੍ਰੀਮ ਗਰਲ ਧਰਮਿੰਦਰ ਦੀ।
ਜੀ ਜੀ।
ਇਹ ਡ੍ਰੀਮ ਪ੍ਰੋਜੈਕਟ ਸੀਗਾ, ਤੁਹਾਨੂੰ ਪਤਾ ਹੀ ਆ ਮਾਨ ਦਾ, ਗੋਇੰਦਵਾਲ ਸਾਹਿਬ ਵਾਲਾ ਥਰਮਲ। ਇਹਨਾਂ ਨੇ ਆ ਕੇ ਐਕਵਾਇਰ ਕੀਤਾ ਕਿ ਅਸੀਂ ਇਹਨੂੰ ਪਬਲਿਕ ਪ੍ਰਾਪਰਟੀ ਦੇ ਵਿੱਚ ਬਈ ਲੈ ਆਂਦਾ, ਯਾਨੀ ਜਨਤਕ ਅਦਾਰਾ ਬਣਾ ਦਿੱਤਾ ਹੈ, ਨਿੱਜੀ ਕੰਪਨੀ ਤੋਂ ਅਸੀਂ ਲੈ ਲਿਆ।
ਜੀ
ਇੱਕ ਤੇ ਇਹ ਥਰਮਲ ਆ, ਦੂਜਾ ਇੱਕ ਹੋਰ ਸਰਕਾਰੀ ਥਰਮਲ ਹੈ ਰੋਪੜ ਵਾਲਾ। ਇਹਨਾਂ ਤੇ ਜਿਹੜਾ ਦੋਸ਼ ਆ ਉਹ ਦੋਸ਼ ਇਸ ਤਰ੍ਹਾਂ ਦਾ ਆ ਕਿ ਸਰਕਾਰੀ ਥਰਮਲ ਪਲਾਂਟਾਂ 'ਚ ਫਿਊਲ ਕਾਸਟ ਵਿੱਚ ਘਪਲਾ ਹੋਇਆ ਹੈ। ਇਹ ਚੇਅਰਮੈਨ ਜਿਹੜੇ ਬਸੰਤ ਗਰਗ, ਜਿਨ੍ਹਾਂ ਦੀ ਨਿਯੁਕਤੀ ਬਾਰੇ ਆਪਾਂ ਗੱਲ ਪਹਿਲਾਂ ਕਰ ਚੁੱਕੇ ਹਾਂ ਕਿ ਇਹਨਾਂ ਦੀ ਨਿਯੁਕਤੀ ਵੀ ਵਿਵਾਦਤ ਹੈ, ਤਾਂ ਇਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਪਛਵਾੜਾ ਵਿਖੇ ਆਪਣੀ ਕੋਲੇ ਦੀ ਖਾਨ ਹੋਣ ਦੇ ਬਾਵਜੂਦ ਪੰਜਾਬ ਦੇ ਦੋਵਾਂ ਸਰਕਾਰੀ ਥਰਮਲ ਪਲਾਂਟਾਂ 'ਚ ਮਹਿੰਗੀ ਬਿਜਲਾ ਬਿਜਲੀ ਪੈਦਾ ਕੀਤੀ ਜਾ ਰਹੀ ਸੀ।
ਜੀ ਜੀ।
ਇੱਥੇ ਫਿਊਲ ਕਾਸਟ ਵਿੱਚ ਵੱਡੇ ਪੱਧਰ ਤੇ ਧਾਂਦਲੀ ਕੀਤੀ ਜਾ ਰਹੀ ਸੀ ਅਤੇ ਪਾਵਰਕਾਮ ਨੂੰ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ ਸੀ।
ਹੂੰ
ਤੇ ਫਿਲਹਾਲ ਦੋਵੇਂ ਥਰਮਲ ਪਲਾਂਟ ਦੇ ਜਿਹੜੇ ਮੁੱਖ ਇੰਜੀਨੀਅਰ ਹੈ ਹਰੀਸ਼ ਸ਼ਰਮਾ, ਇਹਨਾਂ ਨੂੰ ਮੁਅੱਤਲ ਕਰ ਦਿੱਤਾ। ਪਾਵਰਕਾਮ ਨੇ ਹੁਣ ਬਈ ਇਹਦੇ 'ਚ ਇਨਕੁਆਰੀ ਖੋਲ ਦਿੱਤੀ ਆ। ਹੁਣ ਵੱਡਾ ਸਵਾਲ ਤੇ ਇਹ ਆ ਨਾ ਕਿ ਇਹਨਾਂ ਦੇ ਰਾਜ ਭਾਗ ਦੇ ਵਿੱਚ ਹੀ ਸਾਰਾ ਕੁਝ ਹੋਇਆ ਗੁਰਪ੍ਰੀਤ ਜੀ। ਜੇ ਉਹ ਦੋ ਤਿੰਨ ਸਾਲਾਂ ਤੋਂ ਖੇਡ ਚੱਲ ਰਹੀ ਸੀ ਤਾਂ ਫੜ ਕਿਉਂ ਨਹੀਂ ਹੋਈ?
ਜੀ
ਇੱਕ ਵੱਡਾ ਸਵਾਲ ਆ, ਇਹ ਬਹੁਤ ਵੱਡਾ ਸਵਾਲ ਰਹੇਗਾ।
ਜੀ
ਤਾਂ ਬਾਕੀ ਹਾਲੇ ਖੁੱਲ ਕੇ ਕੋਈ ਗੱਲ ਸਮਝ ਨਹੀਂ ਆ ਰਹੀ, ਕਿਉਂਕਿ ਇਹ ਤਕਨੀਕੀ ਮਾਮਲੇ ਹੁੰਦੇ ਨੇ ਕਿ ਅਸਲ ਦੇ ਵਿੱਚ ਇਹ ਖੇਡ ਕਿਸ ਤਰ੍ਹਾਂ ਚੱਲ ਰਹੀ ਸੀ, ਇਹਦੇ ਵਿੱਚ ਕੌਣ ਕੌਣ, ਕੋਈ ਇੱਕ ਬੰਦਾ ਤੇ ਆਪਣੇ ਪੱਧਰ ਤੇ ਨਹੀਂ ਕਰ ਰਿਹਾ ਹੋਏਗਾ ਨਾ।
ਜੀ।
ਜੇ ਕਰੋੜਾਂ ਦਾ ਖੇਡ ਹੈ ਗੁਰਪ੍ਰੀਤ, ਤੇ ਕੋਈ ਇੱਕ ਬੰਦਾ ਤੇ ਆਪਣੇ ਪੱਧਰ ਤੇ ਨਹੀਂ ਖੇਡ ਰਿਹਾ ਹੋਏਗਾ ਨਾ, ਉਹਦੇ ਵਿੱਚ ਕੌਣ ਕੌਣ ਹੈ ਇਹ ਤੇ ਜਾਂਚ ਪੜਤਾਲ ਦੇ ਵਿੱਚ ਹੀ ਪਤਾ ਲੱਗ ਸਕਦਾ।
ਜੀ।
ਪਰ ਇਹਨਾਂ ਦੇ ਡ੍ਰੀਮ ਪ੍ਰੋਜੈਕਟ ਨੂੰ ਕਰਪਸ਼ਨ ਦਾ ਗ੍ਰਹਿਣ ਲੱਗ ਗਿਆ ਜੀ।
ਹੂੰ ਜੀ। ਸੋ ਉਧਰ ਬੂਟਾਂ ਦੀ ਰਾਖੀ ਵਾਲਾ ਮਾਮਲਾ ਬੜਾ ਹਾਈਲਾਈਟ ਹੋ ਗਿਆ, ਤੇ ਤੁਸੀਂ ਵੀ ਉਸ ਨੂੰ ਜਨਤਕ ਕੀਤਾ ਸੀ। ਉਸ ਤੋਂ ਬਾਅਦ ਐਸਐਸਪੀ ਨੇ ਸਫਾਈ ਦਿੱਤੀ ਹੈ, ਸਫਾਈ ਦੇ ਵਿੱਚ ਕੀ ਸਫਾਇਆ ਹੋ ਗਿਆ ਜਾਂ ਫਿਰ ਕੋਈ ਗੱਲ ਹੋਰ ਨਿਕਲੀ ਹੈ?
ਐਸਐਸਪੀ ਸਾਡੇ ਇੱਥੇ ਹੈਗੇ ਨੇ ਡਾਕਟਰ ਅਖਿਲ ਚੌਧਰੀ, ਤੇ ਬੜੇ ਸਿਆਣੇ ਨੇ, ਐਮਬੀਬੀਐਸ ਵੀ ਕੀਤੀ ਹੋਈ ਹੈ ਇਹਨਾਂ ਨੇ, ਬੜੀ ਯੰਗ ਉਮਰ ਦੇ ਵਿੱਚ ਇਹਨਾਂ ਨੇ ਆਈਪੀਐਸ ਮਤਲਬ ਕਿ ਜੁਆਇਨ ਕੀਤੀ।
ਹੂੰ
ਅੱਛਾ, ਉਹਨਾਂ ਦਾ ਕਹਿਣਾ ਹੈ ਕਿ ਦੇਖੋ ਜੀ ਇਹ ਰੋਸਟਰ ਗਲਤ ਵਾਇਰਲ ਹੋਇਆ।
ਜੀ।
ਰੋਸਟਰ ਜਿਹੜਾ ਹੈ, ਕਿਉਂਕਿ ਜੋ ਮਾਨ ਸਾਹਿਬ ਦਾ ਦਰਬਾਰ ਸਾਹਿਬ ਦਾ ਵਿਜ਼ਿਟ ਸੀ ਉਹ ਤੇ ਇਵੈਂਟ ਹੈ ਹੀ ਨਹੀਂ ਸੀ, ਇਹਨਾਂ ਨੇ ਤਾਂ ਉਦਘਾਟਨ ਕਰਨਾ ਸੀ।
ਜੀ
ਪਰ ਡਾਕਟਰ ਸਾਹਿਬ ਸ਼ਾਇਦ ਇਹ ਭੁੱਲ ਗਏ ਨੇ ਕਿ ਪਹਿਲਾਂ ਸੀ ਠੀਕ ਹੈ, ਉਹਨਾਂ ਨੇ ਕਿਹਾ ਕਿ ਇਹ ਰੋਸਟਰ ਸਹੀ ਨਹੀਂ, ਚਲੋ ਆਫੀਸ਼ੀਅਲੀ ਉਹਨਾਂ ਦਾ ਬਿਆਨ ਹੈ, ਪਰ ਪਹਿਲਾਂ ਇਹ ਸਾਰਾ ਕੁਝ ਵਿਉਂਤ ਦੇ ਮੁਤਾਬਕ ਸੀ, ਕਿਉਂਕਿ ਉੱਥੇ ਵਕੀਲਾਂ ਨੇ ਵਿਰੋਧ ਕਰ ਦਿੱਤਾ, ਬੜਾ ਜ਼ਬਰਦਸਤ ਵਿਰੋਧ ਹੋਇਆ, ਤੁਸੀਂ ਸ਼ਾਇਦ ਵਾਇਰਲ ਵੀਡੀਓ ਵੀ ਦੇਖਿਆ ਹੋਣਾ।
ਜੀ।
ਆ ਦੱਸਦੇ ਆ ਕਿ ਉਸ ਤੋਂ ਬਾਅਦ ਹੀ ਜਿਹੜਾ ਉਹ ਮਿੱਥਿਆ ਪ੍ਰੋਗਰਾਮ ਸੀ ਉਹਦੇ ਵਿੱਚ ਤਬਦੀਲੀ ਲਿਆਂਦੀ ਗਈ ਹੈ। ਤਾਂ ਉਸੇ ਦੇ ਆਧਾਰ ਤੇ ਉਹਨੂੰ ਕਹਿ ਰਹੇ ਕਿ ਰੋਸਟਰ ਗਲਤ ਹੈ।
ਜੀ
ਬੇਸਿਕਲੀ ਰੋਸਟਰ ਗਲਤ ਨਹੀਂ, ਉੱਥੇ ਜੋ ਲਿਖਣ ਵਾਲੇ ਸੀਗੇ, ਡਿਊਟੀ ਵਾਲੇ ਜਿਹੜੇ ਲਾਉਣ ਵਾਲੇ ਸੀਗੇ, ਸ਼ਾਇਦ ਉਹਨਾਂ ਤੋਂ ਕੁਝ ਸ਼ਬਦਾਂ ਦਾ ਹੇਰ ਫੇਰ ਹੋ ਗਿਆ ਸੀਗਾ ਗੁਰਪ੍ਰੀਤ ਜੀ। ਤੇ ਮੈਨੂੰ ਨਹੀਂ ਲੱਗਦਾ ਕਿ ਰੋਸਟਰ ਨੂੰ ਬਿਲਕੁਲ ਰੱਦ ਕੀਤਾ ਜਾ ਸਕਦਾ।
ਜੀ
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਰੋਸਟਰ ਬਣਦਾ ਹੈ, ਕਈ ਪੇਜਸ ਦਾ ਹੁੰਦਾ ਹੈ, ਤੇ ਉਹਦੇ ਵਿੱਚ ਮਤਲਬ ਕਿ ਪਹਿਲਾਂ ਜਿਹੜਾ ਤੈਅਸ਼ੁਦਾ ਪ੍ਰੋਗਰਾਮ ਸੀਗਾ ਉਹਦੇ ਮੁਤਾਬਕ ਇਹ ਚੀਜ਼ ਸੀ। ਹਾਂ, ਡਾਕਟਰ ਸਾਹਿਬ ਦੀ ਇਹ ਗੱਲ ਠੀਕ ਆ ਕਿ ਬਾਅਦ ਦੇ ਵਿੱਚ ਇਹਦੇ 'ਚ ਤਬਦੀਲੀ ਵੀ ਹੋਈ ਹੈ। ਜੀ
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।